ਕਹਿੰਦੇ ਨੇ ਉਸ ਵੇਲੇ ਆਰਡਰ ਭੇਜ ਦਿੱਤਾ ਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆਜ਼ਾਦ ਕਰ ਦਿੱਤੇ ਜਾਣ। ਤੇ ਇੱਧਰ ਗਵਾਲੀਅਰ ਦੇ ਕਿਲੇ ਦੀ ਸੁਣ ਲਓ, ਹਿੰਦੁਸਤਾਨ ਦੀਆਂ ਰਿਆਸਤਾਂ ਦੇ ਬਵੰਜਾ ਸਿਆਸੀ ਕੈਦੀ ਰਾਜੇ ਕਿਲੇ ਵਿੱਚ ਬੰਦ ਸਨ। ਗਿਆਰਾਂ ਸੌ ਰੁਪਏ ਦਾ ਰਾਸ਼ਨ ਛੇਵੇਂ ਪਾਤਸ਼ਾਹ ਵਾਸਤੇ ਜਿਹੜਾ ਰੋਜ਼ ਆਉਂਦਾ ਸੀ, ਮਹਾਰਾਜ ਨੇ ਕਿਹਾ ਬਈ ਸਾਰੀ ਜੇਲ੍ਹ ਦੇ ਕੈਦੀਆਂ ਵਾਸਤੇ ਵੰਡ ਕੇ ਛਕੋ। ਰਾਜਿਆਂ ਨੂੰ ਆਨੰਦ ਬਣ ਗਿਆ, ਸਵਰਗ ਬਣ ਗਏ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣਨ ਲੱਗ ਪਈਆਂ। ਕਹਿਣ ਲੱਗੇ ਗੁਰੂ ਸਾਹਿਬ ਤੇ ਸਾਡੇ ਵਾਸਤੇ ਰੱਬ ਬਣ ਕੇ ਆ ਗਏ ਕਿਲੇ ਵਿੱਚ, ਨਹੀਂ ਤਾਂ ਸਾਡੀ ਜ਼ਿੰਦਗੀ ਅੱਡੀਆਂ ਰਗੜ ਰਗੜ ਕੇ ਖਤਮ ਹੋ ਜਾਣੀ ਸੀ। ਪਰ ਜਦੋਂ ਗੁਰੂ ਸਾਹਿਬ ਦੀ ਰਿਹਾਈ ਦਾ ਹੁਕਮ ਹੋਇਆ, ਇਹਨਾਂ ਰਾਜਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਬਵੰਜਾ ਰਾਜੇ ਸਲਾਹ ਕਰਨ ਲੱਗੇ, ਹੁਣ ਕੀ ਬਣੇਗਾ? ਜੇ ਗੁਰੂ ਸਾਹਿਬ ਰਿਹਾ ਹੋ ਗਏ ਤਾਂ ਸਾਡੀ ਸਾਰੀ ਜ਼ਿੰਦਗੀ ਗਵਾਲੀਅਰ ਦੇ ਕਿਲੇ ਵਿੱਚ ਲੰਘੇਗੀ। ਕਹਿੰਦੇ ਨੇ ਬਵੰਜਾ ਦੇ ਬਵੰਜਾ ਹਿੰਦੁਸਤਾਨ ਦੀਆਂ ਰਿਆਸਤਾਂ ਦੇ ਰਾਜੇ ਪਾ ਕੇ ਗਲ ਵਿੱਚ ਪੱਲੇ, ਅੱਖਾਂ ਵਿੱਚ ਹੰਝੂ, ਰੋ ਰੋ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਇਉਂ ਬੇਨਤੀ ਕਰਨ ਲੱਗੇ।
ਦੁਖੀਆਂ ਦੇ ਦਰਦੀ ਗਰੀਬਾਂ ਦੇ ਆ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ, ਪ੍ਰੀਤਮਾ ਜਾਈ ਨਾ ਸਾਨੂੰ ਕੱਲੇ ਛੋੜ।
ਦੁਖੀਆਂ ਦੇ ਦਰਦੀ ਗਰੀਬਾਂ ਦੇ ਆ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ, ਪ੍ਰੀਤਮਾ ਜਾਈ ਨਾ ਸਾਨੂੰ ਕੱਲੇ ਛੋੜ। ਦੁਖੀਆਂ ਦੇ ਦਰਦੀ ਗਰੀਬਾਂ ਦੇ ਆ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ, ਪ੍ਰੀਤਮਾ ਜਾਈ ਨਾ ਸਾਨੂੰ ਕੱਲੇ ਛੋੜ।
ਸੇਵਕ ਹਜ਼ੂਰ ਦੀ ਰਿਹਾਈ ਦਾ ਹੁਕਮ ਲੈ ਕੇ ਪੁੱਜਿਆ ਤੁਸਾਂ ਦੇ ਕੋਲ ਆ ਕੇ।
ਸੇਵਕ ਹਜ਼ੂਰ ਦੀ ਰਿਹਾਈ ਦਾ ਹੁਕਮ ਲੈ ਕੇ ਪੁੱਜਿਆ ਤੁਸਾਂ ਦੇ ਕੋਲ ਆ ਕੇ।
ਜਹਾਂਗੀਰ ਬਾਦਸ਼ਾਹ ਨੇ ਭੇਜਿਆ ਪ੍ਰੀਤਮਾ ਨਿੱਜੀ ਖਤ ਆਪਣਾ ਫੜਾ ਕੇ।
ਜਹਾਂਗੀਰ ਬਾਦਸ਼ਾਹ ਨੇ ਭੇਜਿਆ ਪ੍ਰੀਤਮਾ ਨਿੱਜੀ ਖਤ ਆਪਣਾ ਫੜਾ ਕੇ।
ਤੇ ਖਬਰ ਕੰਨੀ ਕੈਦੀ ਰਾਜੇ ਬੋਲ ਉੱਠੇ ਵਾਸਤਾ ਗੁਰਾਂ ਦਾ ਹੱਥ ਜੋੜ,
ਪ੍ਰੀਤਮਾ ਵਾਸਤਾ ਗੁਰਾਂ ਦਾ ਹੱਥ ਜੋੜ।
ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ। ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ।
ਛੇਵਾਂ ਨੂਰ ਨਾਨਕ ਦਾ ਆਖਦਾ ਜਹਾਨ ਤੈਨੂੰ, ਜਿਹੜਾ ਦੀਨਾਂ ਦੁਖੀਆਂ ਦਾ ਯਾਰ।
ਛੇਵਾਂ ਨੂਰ ਨਾਨਕ ਦਾ ਆਖਦਾ ਜਹਾਨ ਤੈਨੂੰ, ਜਿਹੜਾ ਦੀਨਾਂ ਦੁਖੀਆਂ ਦਾ ਯਾਰ।
ਬਾਬਰ ਦੇ ਬੰਦੀਆਂ ਦੇ ਨਾਲ ਬੰਦੀਬਾਨ ਹੋ ਕੇ ਸੁਣੀ ਬੇਗੁਨਾਹ ਦੀ ਪੁਕਾਰ।
ਬਾਬਰ ਦੇ ਬੰਦੀਆਂ ਦੇ ਨਾਲ ਬੰਦੀਬਾਨ ਹੋ ਕੇ ਸੁਣੀ ਬੇਗੁਨਾਹ ਦੀ ਪੁਕਾਰ।
ਤੇਰੇ ਬਿਨਾਂ ਅਸੀਂ ਵੀ ਦੁੱਖਾਂ ਦੀ ਚੱਕੀ ਪਿਸ ਜਾਂਗੇ, ਸਾਡੀਆਂ ਜਿੰਦਾਂ ਨੂੰ ਤੇਰੀ ਲੋੜ ਪ੍ਰੀਤਮਾ, ਸਾਡੀਆਂ ਜਿੰਦਾਂ ਨੂੰ ਤੇਰੀ ਲੋੜ।
ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ। ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ।
ਤੇਰੇ ਪਿੱਛੋਂ ਜੇਲ੍ਹ ਦੇ ਜ਼ਮਾਨੇ ਸਾਡੇ ਸ਼ਹਿਨਸ਼ਾਹ, ਸੁਣ ਨੀ ਨੀ ਦਾਦ ਫਰਿਆਦ।
ਤੇਰੇ ਪਿੱਛੋਂ ਜੇਲ੍ਹ ਦੇ ਜ਼ਮਾਨੇ ਸਾਡੇ ਸ਼ਹਿਨਸ਼ਾਹ, ਸੁਣ ਨੀ ਨੀ ਦਾਦ ਫਰਿਆਦ।
ਦੇਖ ਕੇ ਜਿਨ੍ਹਾਂ ਨੂੰ ਮਾਤ ਪੈਂਦੇ ਦੁੱਖ ਦੋਜ਼ਖਾਂ ਦੇ ਆਪ ਦੇ ਹੁੰਦੇ ਨੀ ਗਾਏ ਯਾਦ।
ਦੇਖ ਕੇ ਜਿਨ੍ਹਾਂ ਨੂੰ ਮੌਤ ਪੈਂਦੇ ਦੁੱਖ ਦੋਜ਼ਖਾਂ ਦੇ ਆਪ ਦੇ ਹੁੰਦੇ ਨੀ ਆਏ ਯਾਦ।
ਰੂਹਾਂ ਦੇ ਆ ਖੇੜਿਆ ਉਹ ਦਿਲਾਂ ਦੇ ਆ ਮਹਿਰਮਾ, ਦੇਈ ਨਾ ਸਾਡੇ ਦਿਲ ਤੋੜ ਪ੍ਰੀਤਮਾ, ਦੇਈ ਨਾ ਸਾਡੇ ਦਿਲ ਤੋੜ।
ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ। ਦੁਖੀਆਂ ਦੇ ਦਰਦੀ ਗਰੀਬਾਂ ਦੇ ਰਾਖਿਆ, ਜਾਈ ਨਾ ਸਾਨੂੰ ਕੱਲੇ ਛੋੜ ਪ੍ਰੀਤਮਾ, ਜਾਈ ਨਾ ਸਾਨੂੰ ਕੱਲੇ ਛੋੜ।
ਰਹੇਗਾ ਦੇ ਨਾਲ ਭਾਵੇਂ ਰੱਖ ਲੈ ਹਜ਼ਾਰ ਸਾਲ, ਜਾਏਗਾ ਲੈ ਜਾਈ ਸਾਨੂੰ ਨਾਲ।
ਰਹੇਗਾ ਦੇ ਨਾਲ ਭਾਵੇਂ ਰੱਖ ਲੈ ਹਜ਼ਾਰ ਸਾਲ, ਜਾਏਗਾ ਲੈ ਜਾਈ ਸਾਨੂੰ ਨਾਲ।
ਨਰਗਸ ਨੀਰ ਤੋਂ ਬਗੈਰ ਜਿੱਦਾਂ ਮੱਛੀ ਮਰੇ ਲੁੱਛ ਕੇ ਮਰਾਂਗੇ ਮੰਦੇ ਹਾਲ।
ਨਰਗਸ ਨੀਰ ਤੋਂ ਬਗੈਰ ਜਿਵੇਂ ਮੱਛੀ ਮਰੇ ਲੁੱਛ ਕੇ ਮਰਾਂਗੇ ਮੰਦੇ ਹਾਲ।
ਤੂੰ ਹੀ ਸਾਡਾ ਤਾਨ ਭਗਵਾਨ, ਤੂੰ ਹੀ ਰਾਮਚੰਦ, ਚਰਨਾਂ ਚੋਂ ਸਾਨੂੰ ਨਾ ਵਿਛੋੜ ਪ੍ਰੀਤਮਾ, ਚਰਨਾਂ ਚੋਂ ਸਾਨੂੰ ਨਾ ਵਿਛੋੜ।
ਦੁਖੀਆਂ ਦੇ ਦਰਦੀ, ਗਰੀਬਾਂ ਦੇ ਰਾਖਿਆ, ਜਾਈਂ ਨਾ ਸਾਨੂੰ ਕੱਲੇ ਛੋੜ। ਪ੍ਰੀਤਮਾ, ਜਾਈਂ ਨਾ ਸਾਨੂੰ ਕੱਲੇ ਛੋੜ। ਦੁਖੀਆਂ ਦੇ ਦਰਦੀ, ਗਰੀਬਾਂ ਦੇ ਰਾਖਿਆ, ਜਾਈਂ ਨਾ ਸਾਨੂੰ ਕੱਲੇ ਛੋੜ। ਪ੍ਰੀਤਮਾ, ਜਾਈਂ ਨਾ ਸਾਨੂੰ ਕੱਲੇ ਛੋੜ। ਪ੍ਰੀਤਮਾ, ਜਾਈਂ ਨਾ ਸਾਨੂੰ ਕੱਲੇ ਛੋੜ।